भाई <laughs> ਹੋ ਆ ਬੋਸਾ ਨੇ ਕਿਹਾ ਤੁਮ ਨੇੜੇ ਆ ਜੰਪੀ ਤੇ ਅੱਗੇ ਆ ਜੀਪ ਤੋਂ ਸੁਰੱਖਿਅਤ ਰਹਿਣਾ ਪੀਛੇ ਆ ਜੰਪ ਤੋਂ ਥੋੜਾ ਸਾ ਜੀਪਕਾ ਲੈ ਲੈ ਕੋਈ ਜੀਪਕਾ ਹੈ ਜੀ ਬੱਸ ਹਲੋ ਜਨਾ ਕੁਮੇਸ਼ ਸਿੰਘ ਕੁਡੀਆਂ ਦਾ ਸਾਡੇ ਵਿਚਕਾਰ ਪਹੁੰਚ ਕੇ ਜਿਹਨਾਂ ਦਾ ਮੀਰਾ ਜੀ ਤੋਂ ਨਜਾਵੂ ਥੋੜਾ ਜਿਹਾ ਕੀਤਾ ਜਾ ਰਿਹਾ ਹੈ देटी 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 देटी। तीसरी ਅਮਰ ਸਾਡ ਬਚਾ ਬਸ ਤੀਸਰੀ ਪੋਜ ਹੋ ਸਕਦਾ ਹੈ ਟ੍ਰੇਬਲ ਕੱਟ ਕੇ ਨੀਕ ओके ਤੁਹਾਡੇ ਇਸ ਮਾਣ ਦੇ ਇਸ ਇਕੱਠੇ ਬਹੁਤ ਹੀ ਸਤਿਕਾਰਯੋਗ ਮਿਸਟਰ ਐਗਰੀਕਲਚਰ ਪੰਜਾਬ ਸਰਦਾਰ ਜਗਜੀਤ ਸਿੰਘ ਜੀ ਜਿਹੜੇ ਕਿ ਪਛਛੇ ਨਾਮ ਕੇ ਸਾਡੇ ਉਪਰਾਇਦਨ ਹੋਏ ਉਹਨਾਂ ਦਾ ਇੱਥੇ ਬਹੁਤ ਹੀ ਮਾਣਯੋਗ ਐਮਐਲਏ ਸਾਹਿਬ ਮਾਸਟਰ ਜਗਜੀਤ ਸਿੰਘ ਜਿਹੜੇ ਕਿ ਹਲਕਾ ਨਥਾਰਾ ਤੋਂ ਨੇ ਉਹਨਾਂ ਦਾ ਵੀ ਅਸੀਂ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ ਸਾਡੇ ਵੱਖ-ਵੱਖਰੇ ਜਿਹੜੇ ਰਿਕਸ਼ ਕੁਮਾਰ ਪੁਰੀ ਜੀ ਨੇ ਚੇਅਰਮੈਨ ਫੋਰੈਸਟ ਪੰਜਾਬ ਜਿਨ੍ਹਾਂ ਦੇ ਵਿੱਚ ਜਤਿੰਦਰ ਸਿੰਘ ਪੱਲਾਈ ਨੇ ਅਪਰੂਵਮੈਂਟ ਟੈਸਟ ਤੋਂ ਚੇਅਰਮੈਨ ਬਠਿੰਡਾ ਦੇ ਐਡਵੋਕੇਟ ਨਵਦੀਪ ਸਿੰਘ ਜਿੰਦਾ ਨੇ ਚੇਅਰਮੈਨ ਜਿਹੜੇ ਸ਼ੂਗਰ ਫੈਟ ਪੰਜਾਬ ਨੇ ਅਮਰਤ ਲਾਲ ਸ੍ਰੀ ਅਮਰ ਬਠਿੰਡਾ ਪ੍ਰੈਸ ਦਾ ਪਹਿਲਾਂ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਆ ਕੇ ਦਰਸ਼ਨ ਦਿੱਤੇ ਅੱਜ ਮੈਂ ਜਿਹੜੀ ਸਾਡੇ ਮੇਰੀ ਡਿਊਟੀ ਹੈ ਮੈਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਪੰਜਾਬ ਦੇ ਕਿਸਾਨਾਂ ਦੇ ਲਈ ਉਹਨਾਂ ਵਾਸਤੇ ਕੋਈ ਭਲਾਈ ਲਈ ਕੁਝ ਕਰ ਸਕਦਾ ਹੁੰਦਾ ਉਹਦੇ ਵਿੱਚ ਮੈਂ ਰੁੱਝਿਆ ਸੀ ਆਪਣੇ ਇੱਕ ਖੁਸ਼ਖਬਰੀ ਹੈ ਸਾਰੇ ਇਲਾਕੇ ਨੂੰ ਬਠਿੰਡੇ ਨੂੰ ਅਸੀਂ ਬਾਇਓ ਫਰਟੀਲਾਈਜ਼ਰ ਜਿਹੜੀ ਲੈਬ ਜਿਹਦੀ ਬਹੁਤ ਜ਼ਰੂਰ ਸੀ ਅੱਜ ਕੱਲ ਬਾਇਓ ਖਾਦਾਂ ਬਾਇਓ ਦਵਾਈਆਂ ਵਰਤੀਆਂ ਜਾਂਦੀਆਂ ਔਰ ਉਹਨਾਂ ਦਾ ਚੈੱਕਅਪ ਕਿਤੇ ਟੈਸਟਿੰਗ ਨਹੀਂ ਹੁੰਦੀ ਸੀ ਉਹ ਗਾਜ਼ੀਆਬਾਦ ਜਾ ਕੇ ਕਰਾਉਣੀ ਪੈਂਦੀ ਸੀ ਕਈ ਵਾਰੀ ਉਹ ਮਾੜੀ ਜਿਹੜੀ ਉਸ ਸਟੈਂਡਰਡ ਦੀ ਦਵਾਈ ਜਾਂ ਉਸ ਸਟੈਂਡਰਡ ਦੀ ਖਾਦ ਨਾ ਹੁੰਦੀ ਉਹ ਜਦੋਂ ਕਿਸਾਨ ਲੈ ਜਾਂਦਾ ਸੀ ਇੱਕ ਵੱਡੀ ਠੱਗੀ ਹੋ ਜਾਂਦੀ ਸੀ ਉਹ ਬਾਅਦ ਚ ਲੰਮੇ ਸਮੇਂ ਤੋਂ ਕੋਈ ਰਿਜ਼ਲਟ ਆਉਂਦੇ ਫਿਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਸੀ ਹੁਣ ਨੇੜੇ ਤੋਂ ਉਹ ਆਪਣੀ ਕੋਈ ਵੀ ਖਾਦ ਲਊਗਾ ਬਾਇਓ ਖਾਦ ਜਾਂ ਦਵਾਈਆਂ ਲਊਗਾ ਤਾਂ ਕਿਤੇ ਟੈਸਟਿੰਗ ਕਰਾ ਸਕਦਾ ਹੈ ਇਹਦੇ ਤੇ ਤਕਰੀਬਨ 2.5 ਕਰੋੜ ਰੁਪਈਆ ਸਾਡੇ ਮਹਿਕਮੇ ਦਾ ਪੰਜਾਬ ਸਰਕਾਰ ਦਾ ਆਉਣਾ ਹੈ ਔਰ ਜੇ ਖੇਤੀ ਤਗੜੀ ਹੈ ਤਾਂ ਹੀ ਪੰਜਾਬ ਤਗੜਾ ਆਪਾਂ ਖੇਤੀ ਵਰਦਾਨ ਸੂਬਾ ਆਪਾਂ ਸਾਰੇ ਖੇਤੀ ਚ ਆਪਣਾ ਜੀਵਨ ਬਸਰ ਕਰ ਰਹੇ ਹਾਂ ਚਾਹੇ ਤੁਸੀਂ ਪ੍ਰੈਸ ਵਾਲਿਓ ਸ਼ਾਹੂਕਾਰ ਹੈ ਕੋਈ ਹੋਰ ਹੈ ਕਿਉਂਕਿ ਆਪਾਂ ਸਾਰੇ ਖਾਂਦੇ ਤਾਂ ਇੱਕ ਅਨਾਜ ਆ ਅਨਾਜ ਜਿਹੜਾ ਕਿਸਾਨ ਤੇ ਮਜ਼ਦੂਰ ਰਲ ਕੇ ਪੈਦਾ ਕਰਦੇ ਆ ਉਹਦੇ ਲਈ ਇਹ ਬਹੁਤ ਵੱਡਾ ਜਿਹੜੀ ਸਹਾਇਤਾ ਹੋ ਵਰਦਾਨ ਹੋ ਮੇਰੇ ਖੇਤੀਬਾੜੀ ਵਿਭਾਗ ਦੇ ਡਾਇਰੈਕਟਰ ਸਾਹਿਬ ਜਸਵੰਤ ਸਿੰਘ ਜੀ ਵੀ ਹਾਜ਼ਰ ਨੇ ਆਪਣੇ ਲੋਕਲ ਐਮਐਲਏ ਸਰਦਾਰ ਜਗਰੂਪ ਸਿੰਘ ਜੀ ਗਿੱਲ ਉਹ ਵੀ ਹਾਜ਼ਰ ਨੇ ਸudar ਜਗਸੀਰ ਸਿੰਘ ਜੀ ਉਹ 14 ਐਮਐਲਏ ਚੇਅਰਮੈਨ ਸਾਹਿਬ ਅਮਰਤ ਲਾਲ ਜੀ ਚੇਅਰਮੈਨ ਸਾਹਿਬ ਨੀਲ ਗਰਗ ਜੀ ਚੇਅਰਮੈਨ ਸਾਹਿਬ ਨਵਦੀਪ ਜੀ ਪਾ ਜੀਦਾ ਜੀ ਔਰ ਚੇਅਰਮੈਨ ਸਾਹਿਬ ਪੂਰੀ ਸਾਹਿਬ ਚੇਅਰਮੈਨ ਸਾਹਿਬ ਅਨਿਲ ਠਾਕਰ ਜੀ ਤੇ ਹੋਰ ਵੀ ਪਤਵੰਤੇ ਸੱਜਣ ਪਾਰਟੀ ਦੇ ਬਹੁਤ ਨਾਮਵਰ ਸਾਰੇ ਸਾਥੀ ਖੜੇ ਨੇ ਹੁਣ ਤੁਸੀਂ ਜਿਹੜੀ ਮੈਨੂੰ ਆਪਣੇ ਵੱਲੋਂ ਸਵਾਲ ਕੀਤਾ ਸੀ ਕਿ ਪਾਰਲੀਮੈਂਟ ਦੀ ਇਲੈਕਸ਼ਨ ਹੈ ਸੋ ਕਿਉਂਕਿ ਮੈਨੂੰ ਤਾਂ ਪਹਿਲਾਂ ਹੀ ਬਹੁਤ ਵੱਡਾ ਮਾਨ ਆਮ ਆਦਮੀ ਪਾਰਟੀ ਨੇ ਲੰਬੀ ਤੋਂ ਟਿਕਟ ਦੇ ਕੇ ਸ੍ਰੀ ਕੇਜਰੀਵਾਲ ਜੀ ਹੋਰਾਂ ਨੇ ਸਦਾ ਭਗਵੰਤ ਸਿੰਘ ਮਾਨ ਹੋਰਾਂ ਨੇ ਦਿੱਤਾ ਸੀ ਉਸ ਤੋਂ ਬਾਅਦ ਲੰਬੀ ਹਲਕੇ ਦੇ ਲੋਕਾਂ ਨੇ ਵੀ ਬਹੁਤ ਵੱਡੀ ਕਿਰਪਾ ਕੀਤੀ ਗੁਰੂ ਮਹਾਰਾਜ ਦੀ ਕਿਰਪਾ ਰਹੀ ਤੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਡੀ ਹਸਤੀ ਸਨ ਪੰਜ ਵਾਰ ਦੇ ਚੀਫ ਮਿਨਿਸਟਰ ਸਨ ਮੇਰੇ ਤਾਂ ਜਨਮ ਤੋਂ ਪਹਿਲਾਂ ਉਹ ਐਮਐਲਏ ਬਣਦੇ ਰਹੇ ਮੇਰਾ ਖਿਆਲ 11 ਬਾਰ ਵਿਧਾਨ ਸਭਾ ਵਿੱਚ ਆਏ ਪਰ ਲੰਬੀ ਹਲਕੇ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਵਰਕਰ ਸਹਿਬਾਨ ਸਾਡੇ ਸਾਰੇ ਮੇਰੇ ਭਰਾਵਾਂ ਨੇ ਬਹੁਤ ਵੱਡਾ ਜ਼ੋਰ ਲਾ ਕੇ ਉਸ ਵਿੱਚ ਮੈਨੂੰ ਵਿਧਾਨ ਸਭਾ ਵਿੱਚ ਭੇਜਿਆ ਬੜੀ ਸ਼ਾਨ ਨਾਲ ਹੁਣ ਮੈਨੂੰ ਪਾਰਟੀ ਵੱਲੋਂ ਹੁਕਮ ਹੋਇਆ ਕਿ ਜਿਹੜੀ ਪਾਰਲੀਮੈਂਟ ਬਠਿੰਡਾ ਦੀ ਬਠਿੰਡਾ ਵੀ ਮੇਰਾ ਆਪਣਾ ਹੀ ਘਰ ਆ ਸਾਰੇ ਬਹੁਤ ਕਿਉਂਕਿ ਨਾਲ ਲੱਗਦਾ ਹਲਕਾ ਜਿਹੜਾ ਦਿਹਾਤੀ ਹੈ ਦੁੱਖ ਸੁੱਖ ਵਿੱਚ ਸਾਰਿਆਂ ਨਾਲ ਤੁਰੇ ਫਿਰਦੇ ਆਂ ਔਰ ਬਠਿੰਡੇ ਵਿੱਚ ਵੀ ਦੂਸਰੇ ਇਲਾਕਿਆਂ ਵਿੱਚ ਵੀ ਸੋ ਮੈਂ ਜਦੋਂ ਦਾ ਮੰਤਰੀ ਐ ਉਸ ਤੋਂ ਬਾਅਦ ਵੀ ਲੋਕਾਂ ਨਾਲ ਰਾਬਤਾ ਹੋਇਆ ਕਰਦਾ ਸੋ ਮੈਨੂੰ ਬਹੁਤ ਵੱਡੀ ਆਸ ਤੇ ਉਮੀਦ ਹੈ ਕਿ ਜਿਵੇਂ ਲੰਬੀ ਵਾਲੇ ਲੋਕਾਂ ਨੇ ਮੇਰੇ ਤੇ ਬਹੁਤ ਵੱਡੀ ਕਿਰਪਾ ਕੀਤੀ ਹੱਕ ਵਿੱਚ ਵੱਡਾ ਫਤਵਾ ਦਿੱਤਾ ਐ ਇਸੇ ਤਰ੍ਹਾਂ ਬਠਿੰਡਾ ਲੋਕ ਸਭਾ ਹਲਕੇ ਦੇ ਮਾਣਯੋਗ ਵੋਟਰ ਸਤਕਾਰਯੋਗ ਸਾਰੇ ਸਾਥੀ ਮੇਰਾ ਸਾਥ ਦੇ ਕੇ ਉਹਦੇ ਵਿੱਚ ਵੱਡੀ ਜਿੱਤ ਦਰਜ ਕਰਾਉਣ ਦੀ। ਵੱਡੇ ਸਾਹਿਬ ਪਹਿਲਾ ਪਹਿਲਾ ਬਾਦਲ ਪਰਿਵਾਰ ਨਾਲ ਮੁਕਾਬਲਾ ਸੀ ਆ ਹੁਣ ਦੂਜਾ ਫਿਰ ਬਾਦਲ ਪਰਿਵਾਰ ਨਾਲ ਮੁਕਾਬਲਾ ਹੈ। ਵੇਖੋ ਜੀ ਮੈਂ ਇਸ ਗੱਲ ਨੂੰ ਕਿਉਂਕਿ ਮੈਨੂੰ ਨਹੀਂ ਇਸ ਗੱਲ ਨਾਲ ਕੋਈ ਫਰਕ ਵੀ ਕਿਸੇ ਨਾਲ ਮੁਕਾਬਲਾ ਹੈ। ਮੁਕਾਬਲਾ ਲੋਕਾਂ ਦਾ ਹੋਇਆ ਕਰਦਾ ਮੈਂ ਤਾਂ ਇੱਕ ਨਮਾਣਾ ਨੇਤਾਣਾ ਮੇਰੀ ਇੱਕ ਆਪਦੀ ਵੋਟ ਹੈ ਲੋਕਾਂ ਦੀਆਂ ਵੋਟਾਂ ਹੈ। ਲੋਕ ਮੈਨੂੰ ਵੋਟਾਂ ਪਾਉਂਦੇ ਆ ਤਾਂ ਹੀ ਮੈਂ ਮੁਕਾਬਲੇ ਵਿੱਚ ਆ ਸਕਦਾ ਹਾਂ। ਸੋ ਉਹਨਾਂ ਨੇ ਪਹਿਲਾਂ ਕਿਰਪਾ ਕੀਤੀ ਹੈ। ਮੁਕਾਬਲਾ ਆਮ ਜਨਤਾ ਦਾ ਮੁਕਾਬਲਾ ਨਿਮਾਣਾ ਨਿਤਾਣਿਆਂ ਦਾ ਤਜਰਬਾਨਿਆਂ ਦਾ ਵਿਰੋਧੀ ਕਹਿੰਦੇ ਵੀ ਇੰਨਾ ਕੋਲ ਕੋਈ ਨਵਾਂ ਚਿਹਰਾ ਨਹੀਂ ਸੀ ਪੰਜ ਮੰਤਰੀ ਤਾਰ ਦਿੱਤੇ ਗਏ ਦੋ ਕਾਂਗਰਸੀ ਹਤੇ ਇੱਕ ਕਲਾਕਾਰ ਆ ਵਿਰੋਧੀ ਕਹਿੰਦੇ ਵੀ ਸਵਾਲ ਪੁੱਛਣਗੇ ਫਸਲਾਂ ਦਾ ਮੁਆਵਜ਼ਾ ਮਿਲਿਆ ਕਿ ਨਹੀਂ ਮਿਲਿਆ ਮੈਂ ਦਾ ਵਿਰੋਧੀਆਂ ਨਾਲ ਉਸੀ ਸਾਰਾ ਕੁਝ ਬਿਹਤਰ ਕਰਕੇ ਆਏ ਹਾਂ ਤੇ ਕਰਦੇ ਰਹਾਂਗੇ ਜਿਹੜਾ ਮੇਰਾ ਚਿਹਰਾ ਇਹਨਾਂ ਨੂੰ ਪਤਾ ਨਹੀਂ ਕਿਉਂ ਭੈੜਾ ਲੱਗਦਾ ਉਦੋਂ ਦਾ ਜਿੱਦ ਦਾ ਮੇਰਾ ਨਾਮ ਚਰਚਾ 'ਚ ਬਹੁਤ ਗੱਲਾਂ ਬਾਤਾਂ ਕਰਦੇ ਆ ਉਹ ਲੋਕਾਂ ਨੇ ਚਿਹਰਾ ਵੇਖਣਾ ਮੇਰਾ ਠੀਕ ਆ ਜਾਂਦਾ ਮੁੱਦੇ ਕਿਹੜੇ ਰਹਿਣਗੇ ਜੇ ਤੁਸੀਂ ਵਿਚਰਦੇ ਆ ਸਾਹਿਬ ਪਿੱਛਲੇ ਕਿਸਾਨ ਸੰਘਰਸ਼ ਬਹੁਤ ਲੰਮਾ ਚੱਲਿਆ ਆ ਗਿਆ ਜਿਸ ਤਰ੍ਹਾਂ ਦਿੱਲੀ ਦੀਆਂ ਬਰੂਹਾਂ ਤੇ ਜਾਣ ਤੋਂ ਰੋਕਣ ਦੇ ਲਈ ਬੀਜੇਪੀ ਸਰਕਾਰ ਨੇ ਆਪਾਂ ਕੰਦਾ ਕੱਢੀਆਂ ਹੈਗੀਆਂ ਤੇ ਹੁਣ ਚਰਚਾ ਇਹ ਹੈ ਕਿ ਅਕਾਲੀ ਬੀਜੇਪੀ ਦੁਬਾਰਾ ਅਲਾਈਸ ਹੋਣ ਜਾ ਰਿਹਾ ਹੈ ਟਿੱਪਣੀ ਕੀ ਹੈ ਵਿਖੋ ਉਹਨਾਂ ਦਾ ਆਬ ਦੀ ਸਰਦਾ ਹੀ ਨਹੀਂ ਤਾਂ ਪਹਿਲਾਂ ਵੀ ਸੀਗਾ ਅੰਦਰ ਵਿਖਾਤੇ ਗੱਲ ਚੱਲਦੀ ਸੀ ਔਰ ਇਲੈ ਅ ਰਹੀ ਗੱਲ ਜਿਹੜੀ ਕਿਸਾਨ ਨਾਲ ਪਹਿਲੇ ਦਿਨੋਂ ਹੀ ਬਹੁਤ ਵੱਡਾ ਤੱਕਾ ਹੋ ਰਿਹਾ ਹੈ ਕਿਉਂਕਿ ਜੇ ਤਾਂ ਜਿਹੜੀ ਐਮਐਸਪੀ ਹੈ ਉਹਦੇ ਵਿੱਚ ਕੋਈ ਨਹੀਂ ਜੇ ਹਰ ਇੱਕ ਜਿਹੜੀ ਵਸਤ ਦਾ ਮੁੱਲ ਬੰਨਿਆ ਜਾਂਦਾ ਤਾਂ ਫਿਰ ਖੇਤੀ ਜਿਹੜੀਆਂ ਵਿੱਚ ਦੀ ਪੈਦਾ ਹੁੰਦੀਆਂ ਫਸਲਾਂ ਜਾਂ ਉਹਨਾਂ ਦਾ ਵੀ ਕਰਿਆ ਜਾ ਸਕਦਾ ਉਹ ਸੈਂਟਰ ਗਵਰਨਮੈਂਟ ਵੱਲੋਂ ਵੱਧ ਤੋਂ ਵੱਧ ਜਿੰਨਾ ਜਰ ਤੱਕਾ ਕਰਿਆ ਜਾ ਸਕਦਾ ਕਰਦੇ ਆ ਪਿਛਲੇ 2 ਸਾਲ ਪਹਿਲਾਂ ਇੱਕ ਇਹਨਾਂ ਨੇ ਮੰਨ ਵੀ ਲਿਆ ਸੀ ਵਾਦਾ ਵੀ ਕਰ ਲਿਆ ਸੀਗਾ ਮੋਦੀ ਜੀ ਹੋਰਾਂ ਨੇ ਜਾਂ ਸਰਕਾਰ ਨੇ ਪਰ ਉਹਨੂੰ ਸਰੇਣੀ ਚੜਾਇਆ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ ਉਸ ਤੋਂ ਕਿਸਾਹ ਰੋਸ ਵਿੱਚ ਦੁਬਾਰਾ ਆ ਕੇ ਐਜੀਟੇਸ਼ਨ ਤੇ ਹੋਏ ਐ ਔਰ ਮੈਂ ਕਿਸਾਨਾਂ ਦੇ ਨਾਲ ਆ ਮੈਂ ਪੰਜਾਬ ਦੇ ਲੋਕਾਂ ਦੇ ਨਾਲ ਆ ਮੈਂ ਪੈਦਾ ਕਰਨ ਵਾਲੇ ਲੋਕਾਂ ਦੇ ਨਾਲ ਆ ਵੀ ਲੋਕਾਂ ਨੂੰ ਉਹਦਾ ਕੀਤੇ ਦਾ ਮੁੱਲ ਜ਼ਰੂਰ ਮਿਲਣਾ ਚਾਹੀਦਾ ਕਿਹੜੇ ਕਿਹੜੇ ਮੁੱਦੇ ਲੈ ਕੇ ਚੌਂੜੇ ਜਲਸੇ ਮੁੱਦੇ ਬਹੁਤ ਸਾਰੇ ਜਿਹੜੇ ਪੰਜਾਬ ਦੇ ਹੋਣਗੇ ਜਿਹੜੇ ਲੋਕਾਂ ਦੇ ਹੋਣਗੇ ਦਿਨੋਂ ਦਿਨ ਨਵੇਂ ਮੁੱਦੇ ਆ ਜਾਂਦੇ ਐ ਸੋ ਸਾਰੇ ਲੋਕਾਂ ਦੇ ਅੱਗੇ ਰੱਖੇ ਜਾਣਗੇ ਮੈਂ ਨਿਮਾਣਾ ਨਤਾਣਾ ਜਾਂ ਮੇਰਾ 90 سال ਦਾ ਐਮਐਲਏ ਦੀ ਗੱਲ ਆ ਔਰ 8 ਮਹੀਨੇ ਮੇਰੇ ਮਨਿਸਟਰ ਦੇ ਮੇਰੇ ਜੀਵਨ ਨੂੰ ਵੇਖਿਆ ਲੋਕਾਂ ਨੇ ਨੇੜੇੋਂ ਤੇ ਦੂਰੋਂ ਉਹ ਆਪੇ ਫੈਸਲਾ ਕਰ ਲੈ। ਅ ਸਫਲਤਾ ਤੋਂ ਬਾਅਦ ਲੋਕ ਸਭਾ ਤੋਂ ਬਾਅਦ ਤੁਹਾਨੂੰ ਨਹੀਂ ਲੱਗਦਾ ਲੰਬੀ ਹਲਕੇ 'ਚ ਦੁਬਾਰਾ ਜਿਹੜਾ ਬਹੁਮਤ ਮਿਲ ਸਕੂਗਾ ਆਮ ਆਦੀ ਪਾਰਟੀ ਕੋ ਬਾਦਲ ਪਰਿਵਾਰ ਦਾ ਕਾਫੀ ਜਿਹੜਾ ਉੱਥੇ ਦਬਦਬਾ ਬਣਿਆ ਜਿਹੜਾ ਜਿਹੜੇ ਪਰਿਵਾਰ ਦੀ ਤੁਸੀਂ ਗੱਲ ਕਰਦੇ ਹੋ ਉਸੇ ਨਾਲ ਹੁਣ ਫਿਰ ਲੜ ਰਹੇ ਹਾਂ ਮੈਂ ਫਿਰ ਵੀ ਉੱਥੇ ਆ ਜਾਾਂਗੇ ਕੋਈ ਗੱਲ 25 ਤੇ 15 ਮੁਕਾਬਲਾ ਕਿੱਧਰ ਤੇ ਟਫ ਲੱਗਦਾ ਹੈ ਇੱਧਰ 15 ਸਾਲ ਹੋ ਗਏ ਉੱਧਰ 25 ਸਾਲ ਨੇ ਮੁਕਾਬਲੇ ਦੀ ਵੀ ਖੋ ਮੈਂ ਤਾਂ ਇੱਕ ਮੈਨੂੰ ਪਾਰਟੀ ਦਾ ਹੁਕਮ ਹੋਇਆ ਤੇ ਮੈਂ ਲੋਕਾਂ ਦੇ ਆਸਰੇ ਪਹਿਲਾਂ ਵੀ ਚੋਣ ਲੜ ਲਈ ਤੇ ਹੁਣ ਵੀ ਲੜੂੰਗਾ ਮੈਨੂੰ ਸਾਲਾ ਨਾਲ ਕੋਈ ਨਹੀਂ ਚਲੋ ਉਹਨਾਂ ਨੂੰ ਸਾਲ ਮੁਬਾਰਕ ਠੀਕ ਹੈ ਥੈਂਕ ਯੂ